ਅ, ਸਰਦਾਰ ਬੇਅੰਤ ਸਿੰਘ ਜੀ, ਪਹਿਲਾਂ ਤਾਂ GYAN JYOTI channel ਦਾ ਧੰਨਵਾਦ ਆ। ਇਹ ਸਰਦਾਰ ਸਤਿਗੁਰ ਸਿੰਘ ਨੇ, ਜਿਨ੍ਹਾਂ ਦਾ ਬੇਟੇ ਦਾ ਨਾਮ ਤੇ ਕੀ ਨਾਮ ਤੁਹਾਡੇ ਦਾ?
ਹਰਜੀਤ ਸਿੰਘ।
ਹਰਜੀਤ ਸਿੰਘ, ਇੱਕ ਅਮਨ ਆ। ਇਹ ਦੋ ਰਿ- ਇਹ ਜਿਹੜੇ ਬੱਚੇ ਸੀਗੇ ਜਿਨ੍ਹਾਂ ਦੇ ਅ, ਉੱਤੇ ਜਿਹੜਾ ਇੱਕ ਵਿਅਕਤੀ ਘਰਾਚੋਂ ਨੇ, ਮਨਜੀਤ ਸਿੰਘ ਘਰਾਚੋਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ।
ਤੇ ਜਗਤਾਰ ਸਿੰਘ ਲੱਡੀ।
ਜਗਤਾਰ ਸਿੰਘ ਲੱਡੀ।
ਠੀਕ ਹੈ, ਜਗਤਾਰ ਸਿੰਘ ਲੱਡੀ ਇਹਨਾਂ ਨੇ ਕੀਤਾ।
ਲੱਡੀ ਜੀ, ਲੱਡੀ ਪਿੰਡ ਜੀ।
ਵੇਖੋ, ਅੱਜ ਜਿਹੜਾ ਇੱਥੇ ਇਕੱਠ ਹੋਇਆ ਸੰਗਰੂਰ ਸੰਗਰੂਰ ਇੱਕ ਮਿੰਟ ਜੀ, ਸੰਗਰੂਰ ਦੇ ਵਿੱਚ ਜਿਹੜਾ ਇਕੱਠ ਹੋਇਆ, ਉਹ ਇਕੱਠ ਹੋਇਆ ਕਹਿ ਲਓ ਵੀ ਤੁਹਾਡੇ ਜਿਹੜੇ ਬੱਚੇ ਉਹ ਤੁਹਾਡੇ ਨਹੀਂ, ਉਹ ਸਮਾਜ ਦੇ ਬੱਚੇ ਨੇ।
ਬਾਕੀ ਨਾਲ ਨੇ ਜਿਹੜੇ ਗਾਲਾਂ ਕੱਢਦੇ।
ਤੇ ਜੇ ਉਹ ਸਮਾਜ ਦੇ ਬੱਚੇ ਨੇ ਤੇ ਫਿਰ ਪੂਰਾ ਸਮਾਜ ਪੂਰੇ ਪੰਜਾਬ ਦੇ ਵਿੱਚ, ਈਵਨ ਕਿ ਦਿੱਲੀ ਦੇ ਵਿੱਚ ਵੀ ਲੋਕ ਇਕੱਠੇ ਹੋ ਕੇ ਆਏ ਨੇ, ਪੂਰੇ ਸਮਾਜ ਦੇ ਜਿਹੜਾ ਦਰਦ ਰੱਖਦੇ ਨੇ। ਤੇ ਮੇਰੀ ਬੇਨਤੀ ਇਹ ਆ ਵੀ ਕੱਲ੍ਹ ਨੂੰ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਹੋ ਜਾਣਾ ਹੁੰਦਾ, ਪਰ ਤੁਹਾਡੇ ਤੇ ਹਰ ਤਰ੍ਹਾਂ ਦਾ ਦਬਾਅ ਵੀ ਜਿਹੜਾ ਪੈ ਸਕਦਾ, ਤੁਹਾਨੂੰ ਜਿਹੜਾ ਕੁਝ ਵੀ ਕਿਹਾ ਸਕਦਾ ਕਿਹਾ ਜਾ ਸਕਦਾ ਵੀ ਆਹ ਲੈ ਲਓ ਜੀ, ਆਹ ਲੈ ਲਓ ਜੀ, ਅਸੀਂ ਜਿਹੜਾ ਵੀ ਤੁਸੀਂ ਰਾਜੀਨਾਮਾ ਕਰ ਲਓ। ਪਰ ਇੱਕ ਗੱਲ ਮੇਰੀ ਧਿਆਨ ਰੱਖੋ, ਤੁਸੀਂ ਇਸ ਗੱਲ ਦੇ ਨਾਲ ਸਹਿਮਤ ਜੇ ਕਿ ਜੋ ਇਹ ਲੋਕ ਨੇ ਇਹਨਾਂ ਤੋਂ ਬਿਨਾਂ ਤੁਸੀਂ ਫੈਸਲਾ ਨਹੀਂ ਕਰੋਗੇ? ਇਹ ਜਿਹੜੀ ਸਟੇਟਮੈਂਟ ਤੁਹਾਡੇ ਮੂੰਹੋਂ ਜਿਹੜੇ ਜਿਹੜੇ ਜਿਹਨੇ ਦਰਸ਼ਕ ਨੇ ਤੇ ਸਾਡਾ ਜਿਹੜਾ ਦਲਿਤ ਭਾਈਚਾਰਾ ਉਹ ਚਾਹੁੰਦਾ ਕਿ ਤੁਸੀਂ ਦੱਸੋ ਕਿ ਅੱਜ ਜੋ ਐਕਸ਼ਨ ਕਮੇਟੀ ਬਣੀ ਹੈ ਜਾਂ ਪਹਿਲਾਂ ਜਿਹੜੀ ਕੰਮ ਕਰ ਰਹੀ, ਜਿਹੜੇ ਤੁਹਾਡੇ ਨਾਲ ਲੱਗੇ ਹੋਏ, ਤੁਸੀਂ ਕੀ ਉਹਨਾਂ ਦੇ ਨਾਲ ਸਹਿਮਤ ਜੇ ਕਿ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਵੀ ਕੱਲ੍ਹ ਨੂੰ ਆਉਣ ਵਾਲੇ ਸਮੇਂ ਜੇਕਰ ਕੋਈ ਫੈਸਲਾ ਆਉਂਦਾ ਤੇ ਤੁਹਾਡੇ ਤੇ ਦਬਾਅ ਪਾਉਂਦਾ ਜਾਂ ਤੁਹਾਨੂੰ ਕੋਈ ਇਹੋ ਜਿਹੀ ਵੀ ਗੱਲ ਕਰਨਗੇ ਕਿ ਆਹ ਲਓ ਜੀ, ਅਸੀਂ ਤੁਹਾਨੂੰ ਦੋ ਚਾਰ ਕਿੱਲੇ ਪੈਲੀ ਨਾਲ ਲਵਾ ਦਿੰਦੇ ਹਾਂ ਜੀ, ਤੁਹਾਨੂੰ ਪੈਸੇ ਦੇ ਦਿੰਦੇ ਹਾਂ ਜੀ? ਵੇਖੋ ਜੀ, ਕਿਤੇ ਇਹੋ ਜਿਹੀ ਆਫਰ ਮੈਨੂੰ ਲੱਗਦਾ ਵੀ ਦੇ ਸਕਦੇ ਨੇ, ਕਿਉਂਕਿ ਅਜਿਹਾ ਜੋ ਉਹਨਾਂ ਦਾ ਅ, ਹੋ ਸਕਦੀ ਪੋਸਿਬਿਲਿਟੀ ਹੋ ਸਕਦੀ ਹੈ, ਕਿਸੇ ਪੋਸਿਬਿਲਿਟੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਰ ਬੰਦਾ ਆਪਣੇ ਪਰਿਵਾਰ ਨੂੰ ਤੇ ਆਪਣੇ ਆਪ ਨੂੰ ਬਚਾਉਣਾ ਚਾਹੁੰਦਾ ਤੇ ਹਰ ਬੰਦੇ ਦਾ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਬਚਾਉਣ ਦਾ ਅਧਿਕਾਰ ਹੈ। ਸੋ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਜਿਹੜੇ ਆ ਇਹਦੇ ਤੇ ਤੁ- ਤੁਹਾਡਾ ਜਿਹੜਾ ਸਟੈਂਡ ਕੀ ਹੋਊ, ਤੁਸੀਂ ਕੀ ਚਾਹੋਗੇ?
ਬੋਲੋ ਜੀ।
ਦੇਖੋ ਸਰ ਜੀ, ਸਾਡਾ ਜਿਹੜਾ ਨੁਕਸਾਨ ਹੋਣਾ ਸੀ ਉਹ ਹੋ ਚੁੱਕਿਆ ਜੀ। ਸਾਡੇ ਬੱਚਿਆਂ ਨੂੰ ਹੁਣ ਮੈਡੀਕਲ ਫਿਟਨੈਸ ਤਾਂ ਮਿਲ ਨਹੀਂ ਸਕਦੀ ਜੀ, ਉਹ ਤਾਂ ਅਨਫਿਟ ਹੋ ਗਈ ਜੀ।
ਹਾਂਜੀ ਭੈਣ ਜੀ, ਅੱਗੇ ਆਓ, ਅੱਗੇ
ਉਹਨਾਂ ਜਦੋਂ ਪੜ੍ਹਾਈ ਕਰੀ ਹੈ ਉਹਨਾਂ ਤਾਂ ਖਤਮ ਹੋ ਗਈ, ਉਹਦਾ ਪ੍ਰਾਈਵੇਟ ਹੀ ਵਰਕ ਕਰ ਸਕਦੇ ਨੇ ਜੀ, ਉਹਨੂੰ ਸਰਕਾਰੀ ਨੌਕਰੀ ਤਾਂ ਕੋਈ ਮਿਲ ਨਹੀਂ ਸਕਦੀ। ਸਾਡਾ ਜੋ ਨੁਕਸਾਨ ਹੋਣਾ ਸੀ ਹੋ
ਨਹੀਂ, ਜਿਹੜੇ ਲੋਕ ਤੁਹਾਡਾ ਸਮਰਥਨ ਦੇਣ ਆਏ ਆ,
ਜਿਹੜਾ ਲੋਕ ਨੇ
ਹਾਂ ਜੀ,
ਉਹ ਇਹ ਆਸ ਕਰਦੇ ਆ ਵੀ ਤੁਸੀਂ ਅੰਦਰ ਵ- ਵੜ ਕੇ ਕਿਤੇ ਫੈਸਲਾ ਨਾ ਲੈ ਲਓ।
ਨਹੀਂ ਲਵਾਂਗੇ ਜੀ, ਅਸੀਂ ਕੁਰਬਾਨੀ ਦੇ ਚੁੱਕੀ ਇਸ ਤਰ੍ਹਾਂ।
ਪੱਕੀ ਗੱਲ ਹੈ? ਤੁਹਾਡਾ ਸ਼ੁਭ ਨਾਮ ਕੀ ਆ?
ਸਤਿਗੁਰ ਸਿੰਘ।
ਸਤਿਗੁਰ ਸਿੰਘ। ਤੁਹਾਡੇ ਬੇਟੇ ਦਾ ਨਾਂ?
ਹਾਂ, ਅਸੀਂ ਹਰਜੀਤ ਸਿੰਘ ਜੀ, ਚੱਠੇ ਪਿੰਡ ਚੱਠੇ ਸੇਖਵਾਂ,
ਹਰਜੀਤ ਸਿੰਘ। ਤੇ ਅਮਨ ਦੇ ਡੈਡੀ, ਅ, ਅਮਨ ਆ ਜਿਹੜਾ, ਉਹਦੇ ਡੈਡੀ ਦਾ ਨਾਂ ਕੀ ਆ?
ਸੋ ਉਹਦਾ ਨਾਮ ਵੀ ਸਤਿਗੁਰ ਸਿੰਘ ਹੈ ਜੀ।
ਉਹਦਾ ਨਾਮ ਵੀ ਸਤਿਗੁਰ ਹੀ ਆ।
ਹਾਂ ਜੀ,
ਅੱਛਾ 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 ਅੱਛਾ, ਠੀਕ ਹੈ। ਹੋਰ ਕੋਈ ਕੁਐਸਚਨ?
ਮੈਂ ਮਜ਼੍ਹਬੀ ਸਿੱਖ ਜਾਤੀ ਨੂੰ ਬਿਲੋਂਗ ਕਰਦਾ ਜੀ, ਉਹ ਰਮਦਾਸੀਆ ਜਾਤੀ ਨੂੰ ਬਿਲੋਂਗ ਕਰਦੇ ਨੇ ਜੀ, ਉਹਨਾਂ ਨਾਮ ਵੀ ਸਤਿਗੁਰ ਸਿੰਘ ਆ, ਉਹਨਾਂ ਦਾ ਪਿੰਡ ਬਾਲੀਆਂ ਜੀ, ਸਾਡਾ ਪਿੰਡ ਚੱਠੇ ਸੇਖਵਾਂ।
ਬਸ। ਹਾਂਜੀ,
ਚੱਠੇ, ਚੱਠੇ ਦੇ
ਚੱਠੇ ਤੇ ਵਾਲੀਆ।
ਹਾਂ ਜੀ,
ਬਾਅਦ।
ਅੱਛਾ, ਦੋਨੋਂ ਇਹ ਦੋਵੇਂ ਆਪਸ ਵਿੱਚ ਦੋਸਤ ਸੀ ਦੋਨੇ?
ਦੋ ਅਲੱਗ ਅਲੱਗ ਪਿੰਡ,
ਨਹੀਂ ਜੀ, ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ ਹੈਗੀ ਜੀ,
ਅਲੱਗ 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 ਪਿੰਡ ਦੇ ਨੇ ਜੀ।
ਨਹੀਂ, ਜਿਹੜਾ ਤੁਹਾਡਾ ਬੇਟਾ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ, ਤੇ
ਇਹ ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ ਹੈਗੀ ਆਪਸ।
ਨਾ ਜੀ,
ਜਿਹੜੇ ਮੁੰਡੇ ਨਾਲ ਲੜਾਈ ਹੈਗੀ ਹੋ ਗਈ ਸੀਗੀ, ਉਹ ਉਹ ਕਿੱਥੋਂ ਦਾ ਸੀਗਾ?
ਉਹ ਘਰਾਚੋਂ ਜੀ।
ਉਹਨਾਂ ਸਾਨੂੰ ਤਾਂ ਪਤਾ ਨਹੀਂ ਜੀ ਕੋਈ ਕਟਾਚ ਹੁੰਦਾ ਸੀ ਕਿ ਨਹੀਂ ਜੀ।
ਤੁਹਾਨੂੰ ਉਹ ਵੀ ਨਹੀਂ ਪਤਾ?
ਮਨਜੀਤ ਦੇ ਮੁੰਡਾ ਸੀ,
ਨਾ ਜੀ,
ਹਾਂਜੀ,
ਮਨਜੀਤ ਦਾ ਮੁੰਡਾ ਉਹ ਉਸੇ ਦਾ ਜਿਹੜਾ।
ਜਿਹੜਾ ਮਨਜੀਤ ਜਿਹਦੇ ਨਾਲ ਜਿਨ੍ਹਾਂ ਨੇ ਕੁੱਟਿਆ ਜੀ, ਉਹ ਮਨਜੀਤ ਸਿੰਘ ਆ ਜੀ, ਉਹਦਾ ਮਨਜੀਤ ਦਾ ਬੇਟਾ ਜੀ, ਇੱਕ ਜਗਤਾਰ ਸਿੰਘ ਲੱਡੀ ਜੀ।
ਨਹੀਂ, ਹਾਂ, ਉਹ ਮੈਂ ਉਹ ਮੈਂ ਸਮਝ ਗਿਆ। ਜਿਹੜੀ ਪਹਿਲਾਂ ਉਹਦੇ ਨਾਲ ਕਿਸੇ ਦੇ ਨਾਲ ਲੜਾਈ ਹੋਈ ਜਗਤਾਰ ਸਿੰਘ ਲੱਡੀ ਦੀ, ਉਹ ਬੱਚੇ ਨੂੰ ਤੁਸੀਂ ਜਾਂ ਤੁਹਾਡੇ ਬੱਚੇ ਜਾਣਦੇ ਨੇ?
ਉਹ ਤਾਂ ਜੀ ਭੱਜ ਗਏ। ਨਾ ਜੀ।
ਨਾ ਜੀ।
ਨਹੀਂ ਜਾਣਦੇ। ਵੇਖੋ।